ਦੱਸਦੇ ਕਿ ਤਸਵੀਰਾਂ ਲੁਧਿਆਣੇ ਦੀਆਂ ਤੁਸੀਂ ਵੇਖ ਰਹੇ ਹੋ। Ludhiana ਦੀ ਇਤਿਹਾਸਕ ਜਾਮਾ ਮਸਜਿਦ ਦੇ ਵਿੱਚ ਪੰਜਾਬ ਦੇ ਸ਼ਾਹੀ ਇਮਾਮ ਤੇ ਮਜਲਿਸ ਅਹਰਾਰ ਇਸਲਾਮ ਹਿੰਦ ਦੇ ਰਾਸ਼ਟਰੀ ਅਧਿਅਕਸ਼, ਇਸਲਾਮ ਹਿੰਦ ਦੇ ਰਾਸ਼ਟਰੀ ਪ੍ਰਧਾਨ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੀ ਅਗਵਾਈ ਵਿੱਚ ਮੁਸਲਮਾਨਾਂ ਨੇ ਪਹਿਲਗਾਮ ਅੱਤਵਾਦੀ ਹਮਲੇ ਦੀ ਲਗਾਤਾਰ ਨਿੰਦਾ ਜਾਰੀ ਰੱਖਦੇ ਹੋਏ ਅੱਜ ਕਾਲੀਆਂ ਪੱਟੀਆਂ ਬੰਨ੍ਹ ਕੇ ਜੁੰਮੇ ਦੀ ਨਮਾਜ਼ ਅਦਾ ਕੀਤੀ ਹੈ। ਇਸ ਮੌਕੇ ਤੇ ਸ਼ਾਹੀ ਇਮਾਮ ਨੇ ਕਿਹਾ ਕਿ ਇਸ ਨਾਪਾਕ ਹਮਲੇ ਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਉਹ ਘੱਟ ਹੈ, ਕਿਉਂਕਿ ਇਸ ਅੱਤਵਾਦੀ ਹਮਲੇ ਨੇ ਕਰੋੜਾਂ ਦਿਲਾਂ ਨੂੰ ਜ਼ਖਮੀ ਕੀਤਾ ਹੈ। ਸ਼ਾਹੀ ਇਮਾਮ ਨੇ ਕਿਹਾ ਕਿ ਅੱਜ ਪਚੱਤਰ ਸਾਲ ਬੀਤ ਜਾਣ ਦੇ ਬਾਅਦ ਵੀ ਹਰ ਵਾਰ ਮਹਿਸੂਸ ਹੋ ਰਿਹਾ ਹੈ ਕਿ ਦੇਸ਼ ਦਾ ਬਟਵਾਰਾ ਕਰਨਾ ਇੱਕ ਬਹੁਤ ਵੱਡੀ ਗਲਤੀ ਸੀ ਅਤੇ ਅਸੀਂ ਇਸ ਗਲਤੀ ਦਾ ਨਤੀਜਾ ਹੁਣ ਤੱਕ ਭੁਗਤ ਰਹੇ ਹਾਂ। ਉਹਨਾਂ ਨੇ ਕਿਹਾ ਕਿ ਪੜੋਸੀ ਦੇਸ਼ ਇੱਕ ਨਾਸੂਰ ਬਣ ਚੁੱਕਾ ਹੈ, ਜਿਸ ਦਾ ਇਲਾਜ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਇਸ ਸਮੇਂ ਰੋਟੀਆਂ ਸੇਕਣ ਦਾ ਨਹੀਂ, ਬਲਕਿ ਇਕਜੁੱਟ ਹੋ ਕੇ ਦੁਸ਼ਮਣ ਨੂੰ ਜਵਾਬ ਦੇਣ ਦਾ ਹੈ। ਇਸ ਮੌਕੇ ਤੇ ਸ਼ਾਹੀ ਇਮਾਮ ਨੇ ਕਿਹਾ ਕਿ ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪੂਰਾ ਦੇਸ਼ ਅੱਤਵਾਦੀ ਅਤੇ ਪਾਕਿਸਤਾਨ ਦੀ ਵਿਰੋਧਤਾ ਕਰਦਾ ਨਜ਼ਰ ਆ ਰਿਹਾ ਹੈ, ਉੱਥੇ ਹੀ ਸ਼ਰਾਰਤੀ ਦੇਸ਼ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡਣ ਦਾ ਨਿਸ਼ਾਨਾ ਬਣਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿ ਨਿੰਦਨਯੋਗ ਹੈ। Ludhiana Live ਦੇ ਲਈ ਹਨੀ ਦੀ ਰਿਪੋਰਟ।
ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅ, ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨੀ ਸਮਰਥਕ ਅੱਤਵਾਦੀਆਂ ਵੱਲੋਂ ਇੱਕ ਨਾਪਾਕ ਹਮਲਾ ਮਜ਼ਲੂਮ ਲੋਕਾਂ ਦੇ ਉੱਤੇ ਕੀਤਾ ਗਿਆ, ਲਗਾਤਾਰ Ludhiana ਦੀ ਇਤਿਹਾਸਕ ਜਾਮਾ ਮਸਜਿਦ ਵੱਲੋਂ ਉਹਦੀ ਨਿੰਦਾ ਦਾ ਜਿਹੜਾ ਸਿਲਸਿਲਾ ਹੈ ਉਹ ਜਾਰੀ ਹੈ ਪਿਛਲੇ ਤਿੰਨ ਦਿਨਾਂ ਤੋਂ। ਅ, ਪਹਿਲਾਂ ਅੱਤਵਾਦ ਦਾ ਪੁਤਲਾ ਫੂਕਿਆ ਗਿਆ ਔਰ ਅੱਜ ਅਸੀਂ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਕਾਲ ਕੀਤੀ ਹੈ ਕਿ ਉਹ ਆਪਣੇ ਆਪਣੇ ਸਥਾਨ ਤੇ ਆਪਣੀ ਆਪਣੀ ਮਸਜਿਦਾਂ ਦੇ ਬਾਹਰ ਪਾਕਿਸਤਾਨ ਅਤੇ ਅੱਤਵਾਦ ਦੀ ਵਿਰੋਧਤਾ ਦਾ ਇਜ਼ਹਾਰ ਕਰਦੇ ਹੋਏ, ਅ, ਉਹਦੀ ਮੁਖਾਲਫਤ ਕਰਦੇ ਹੋਏ ਪੁਤਲੇ ਜਿਹੜੇ ਆ ਉਹ ਜਲਾਉਣ। ਅੱਜ Ludhiana ਦੀ ਜਿਹੜੀ ਇਤਿਹਾਸਕ ਜਾਮਾ ਮਸਜਿਦ ਹੈ, ਉੱਥੇ ਜੁਮੇ ਦੀ ਨਮਾਜ਼ ਜਿਹੜੀ ਹੈ ਉਹ ਨਮਾਜ਼ੀ ਜਿਹੜੇ ਨੇ ਉਹ ਕਾਲੀਆਂ ਪੱਟੀਆਂ ਬੰਨ੍ਹ ਕੇ ਨਮਾਜ਼ ਅਦਾ ਕਰ ਰਹੇ ਨੇ। ਇਹ ਇਸ ਗੱਲ ਦਾ ਸੁਨੇਹਾ ਹੈ ਦੁਸ਼ਮਣ ਨੂੰ ਕਿ ਮੁਸੀਬਤ ਦੀ, ਦੁੱਖ ਦੀ ਇਸ ਘੜੀ ਦੇ ਵਿੱਚ ਜਿਹੜਾ ਹੈ, ਭਾਰਤ ਦੇ ਸਰਵ ਧਰਮਾਂ ਦੇ ਲੋਕ ਜਿਹੜੇ ਨੇ ਉਹ ਏਕਤਾ ਅਤੇ ਅਖੰਡਤਾ ਦਾ ਇਜ਼ਹਾਰ ਕਰਦੇ ਹੋਏ ਅ, ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਬਿਲਕੁਲ ਤਿਆਰ ਨੇ। ਮੈਂ ਤੁਹਾਨੂੰ ਸਭ ਨੂੰ ਵੀ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਅ, ਜਦ ਕਦੀ ਵੀ ਦੇਸ਼ ਦੇ ਉੱਤੇ ਸੰਕਟ ਆਉਂਦਾ ਹੈ ਤੇ ਸਾਡੇ ਸਭ ਦਾ ਇਹ ਕੰਮ ਬਣਦਾ ਹੈ ਕਿ ਅਸੀਂ ਬੜੀ ਦ੍ਰਿੜਤਾ ਦੇ ਨਾਲ ਆਪਸ ਦੀਆਂ ਕੋਈ ਰੰਜਿਸ਼ਾਂ ਅਗਰ ਹੋਣ ਤੇ ਉਹਨਾਂ ਨੂੰ ਭੁਲਾ ਕੇ ਸਭ ਤੋਂ ਪਹਿਲਾਂ ਅੱਤਵਾਦ ਦੇ ਸਾਹਮਣੇ ਔਰ ਦੇਸ਼ ਦੇ ਦੁਸ਼ਮਣਾਂ ਦੇ ਸਾਹਮਣੇ ਤਕੜੇ ਹੋ ਕੇ ਖੜੇ ਹੋਈਏ, ਅ, ਤਾਂ ਜੋ ਅਸੀਂ ਵਿਸ਼ਵ ਨੂੰ ਇਹ ਦੱਸ ਸਕੀਏ।
ਕਿ ਅਸੀਂ ਇੱਕ ਮਜ਼ਬੂਤ ਡੈਮੋਕ੍ਰੇਸੀ ਹਾਂ ਔਰ ਅਸੀਂ ਕਿਸੇ ਵੀ ਤਾਕਤ ਨੂੰ ਅਮਨ ਬਰਬਾਦ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦੇਵਾਂਗੇ।
ਸਰ, ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹ 'ਚ ਜਿਹੜੇ ਦੋ ਮੁਲਜ਼ਮ ਸੀਗੇ, ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ, ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਵੀ ਹਜੇ ਛੋਟੀ ਕਾਰਵਾਈ ਹੈ। ਮੈਂ ਸਮਝਦਾ ਹਾਂ ਕਿ ਜਦ ਤੱਕ ਫੌਰੀ ਤੌਰ ਤੇ ਮੁਲਜ਼ਮਾਂ ਨੂੰ ਨਹੀਂ ਫੜਿਆ ਜਾਵੇਗਾ, ਔਰ ਉਹਨਾਂ ਨੂੰ ਮੈਂ ਅੱਜ ਤੋਂ ਦੋ ਦਿਨ ਪਹਿਲਾਂ ਵੀ ਕਿਹਾ ਸੀ ਕਿ ਰਿਵਾਇਤੀ ਜਿਹੜੇ ਕਾਨੂੰਨ ਹੈ ਉਹਨਾਂ ਤੋਂ ਜ਼ਰਾ ਅੱਗੇ ਜਾ ਕੇ ਕਸ਼ਮੀਰ ਵਿਧਾਨ ਸਭਾ ਨੂੰ ਇਹ ਚਾਹੀਦਾ ਕਿ ਉਹ ਇੱਕ ਬਿੱਲ ਪਾਸ ਕਰਕੇ, ਕਿਉਂਕਿ ਉਹਨਾਂ ਦੀ ਸਟੇਟ ਦੇ ਵਿੱਚ ਕ੍ਰਾਈਮ ਹੋਇਆ, ਤੇ ਮੁਲਜ਼ਮਾਂ ਨੂੰ ਸਜ਼ਾ ਦੇਣ ਦੇ ਲਈ ਬਾਜ਼ਾਰ ਨੂੰ ਮੁੰਤਖਬ ਕਰਨ ਕਿ ਕਿਸੇ ਚੌਰਾਹੇ ਦੇ ਵਿੱਚ ਖੜ੍ਹੇ ਕਰਕੇ ਇਹਨਾਂ ਮੁਲਜ਼ਮਾਂ ਨੂੰ ਜਿਹੜੀ ਹੈ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਏ। ਅੱਜ
ਸਰ, ਹਾਲਾਂਕਿ ਜਦੋਂ ਹਮਲਾ ਹੋਇਆ ਤਾਂ ਉੱਥੇ ਜਿਹੜੇ ਮਦਦ ਕਰਨ ਵਾਲੇ ਸੀਗੇ, ਜਿਹੜੀ ਕੁਇਕ ਰਿਸਪੌਂਸ ਅਸੀਂ ਟੀਮ ਕਹਿ ਸਕਦੇ ਹੋ, ਲੋਕਲ ਲੋਕ ਹੀ ਸੀਗੇ ਜਿਹੜੇ ਖੱਚਰ ਵਾਲੇ, ਘੋੜੇ ਵਾਲੇ ਸੀਗੇ
ਦੇਖੋ, ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਤਵਾਦ ਦਾ ਤਾਂ ਕੋਈ ਧਰਮ ਨਹੀਂ ਹੁੰਦਾ, ਲੇਕਿਨ ਅੱਤਵਾਦ ਦਾ ਇੱਕ ਮਕਸਦ ਹੁੰਦਾ ਹੈ ਕਿ ਉਹ ਲੋਕਾਂ ਨੂੰ ਧਰਮ ਦੇ ਆਧਾਰ ਤੇ ਨਫ਼ਰਤ 'ਚ ਵੰਡ ਸਕਣ।
ਜੀ।
ਅੱਤਵਾਦੀਆਂ ਨੇ ਅਗਰ ਇਹ ਪੁੱਛਿਆ ਤੁਹਾਡਾ ਧਰਮ ਕੀ ਹੈ ਔਰ ਇਸ ਨੂੰ ਪੁੱਛਣ ਤੋਂ ਬਾਅਦ ਗੋਲੀ ਮਾਰੀ, ਤੇ ਉਹ ਚਾਹੁੰਦੇ ਕਿ ਪੂਰੇ ਦੇਸ਼ 'ਚ ਮੁਸਲਮਾਨ ਔਰ ਹਿੰਦੂ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਨਫ਼ਰਤ ਕਰਨ। ਅਗਰ ਉਹਨਾਂ ਦੇ ਮਕਸਦ ਦੇ ਕੁਝ ਲੋਕ ਚੱਲਦੇ ਹੋਣ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਇਸ ਨਫ਼ਰਤ ਦਾ ਇਜ਼ਹਾਰ ਕਰਨਗੇ, ਤੇ ਇਹਦਾ ਮਤਲਬ ਉਹ ਕਿਤੇ ਨਾ ਕਿਤੇ ਦੁਸ਼ਮਣ ਦੀ ਉਸ ਖਤਰਨਾਕ ਸਾਜ਼ਿਸ਼ ਨੂੰ ਕਾਮਯਾਬ ਕਰਨਾ ਚਾਹੁੰਦੇ ਨੇ। ਇਸ ਲਈ ਹਮੇਸ਼ਾ ਇਹ ਗੱਲ ਯਾਦ ਰੱਖੋ ਕਿ ਜਿਸ ਨਾਪਾਕ ਮਕਸਦ ਦੇ ਲਈ ਦੁਸ਼ਮਣ ਨੇ ਐਡਾ ਵੱਡਾ ਗਲਤ ਕੰਮ ਕੀਤਾ, ਅਸੀਂ ਉਸ ਨਾਪਾਕ ਮਕਸਦ ਨੂੰ ਅੱਗੇ ਨਹੀਂ ਜਾਣ ਦੇਣਾ।
ਇਮਾਮ ਸਾਹਿਬ, ਇਹ ਕਹਿ ਸਕਦੇ ਕਿ ਕੁਝ ਲੋਕ ਹਿੰਦੂ ਵਰਸਸ ਮੁਸਲਿਮ ਨੈਰੇਟਿਵ ਸਿਰਜ ਰਹੇ ਨੇ, ਕਿਉਂਕਿ ਜਿਹੜੇ
ਕੁਝ ਲੋਕ ਨਹੀਂ ਸਿਰਜ ਰਹੇ। ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤੇ ਹਰੇਕ ਇਲਾਕੇ 'ਚ ਗਿਣਤੀ ਦੇ ਕੁਝ ਲੋਕ ਐਸੇ ਨੇ, ਮੇਰਾ ਖਿਆਲ ਜਿਨ੍ਹਾਂ ਦਾ ਰੋਜ਼ਗਾਰ ਹੀ ਫਿਰਕਾ ਪ੍ਰਸਤੀ ਦੇ ਉੱਤੇ ਚੱਲਦਾ ਪਿਆ। ਤੇ ਆਮ ਅਗਰ ਆਪਾਂ ਦੇਖਾਂਗੇ ਤੇ ਦੇਸ਼ ਦੇ ਹਿੰਦੂ, ਸਿੱਖ, ਮੁਸਲਿਮ, ਈਸਾਈ, ਦਲਿਤ, ਜੈਨੀ, ਬੋਧੀ ਸਾਰੇ ਭਾਈਚਾਰੇ ਦੇ ਲੋਕ ਮੁਸੀਬਤ ਦੀ ਘੜੀ ਦੇ ਵਿੱਚ ਵੀ ਇਕੱਠੇ ਰਹਿੰਦੇ ਆ। ਤੇ ਇਸ ਲਈ ਮੈਂ ਸਮਝਦਾ ਕਿ ਇਸ ਮੁਸੀਬਤ ਦੀ ਘੜੀ 'ਚ ਅਗਰ ਕੁਝ ਲੋਕ ਜਿਹੜੇ ਹੈ ਉਹ ਨਫ਼ਰਤ ਦੀ ਗੱਲ ਆਪਣੀ ਸਟੇਟ ਦੇ ਵਿੱਚ ਜਾਂ ਆਪਣੇ ਸੂਬੇ 'ਚ ਜਾਂ ਆਪਣੇ ਸ਼ਹਿਰ 'ਚ ਕਰਦੇ ਨੇ, ਤੇ ਉਹਨਾਂ ਨੂੰ ਅੱਤਵਾਦੀਆਂ ਦਾ ਮਕਸਦ ਯਾਦ ਕਰਨਾ ਚਾਹੀਦਾ। ਅੱਤਵਾਦ ਦਾ ਮਕਸਦ ਹੀ ਸਾਨੂੰ ਆਪਸ 'ਚ ਤੋੜਨਾ ਹੈ। ਔਰ ਮੈਂ ਯਕੀਨ ਦਿਲਾਨਾ ਕਿ ਭਾਰਤ ਦੀ ਜਿਹੜੀ ਅਕਸਰੀਅਤ ਹੈ, ਭਾਰਤ 'ਚ ਸਭ ਤੋਂ ਜ਼ਿਆਦਾ ਤਾਦਾਦ ਸਾਡੇ ਹਿੰਦੂ ਭਰਾਵਾਂ ਦੀ ਹੈ, ਫਿਰ ਉਸ ਤੋਂ ਬਾਅਦ ਘੱਟ ਗਿਣਤੀਆਂ ਨੇ, ਅਲੱਗ-ਅਲੱਗ ਸਮੁਦਾਇ ਨੇ, ਲੇਕਿਨ ਹਮੇਸ਼ਾ ਹੀ ਸਾਰੇ ਵੱਡੇ ਔਰ ਛੋਟੇ ਭਰਾਵਾਂ ਵਾਂਗੂ ਇਸ ਦੇਸ਼ ਦੇ ਵਿੱਚ ਆਪਸ 'ਚ ਰਹਿੰਦੇ ਆ ਰਹੇ ਨੇ, ਇੱਕ ਦੂਸਰੇ ਨਾਲ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ। ਇਹੀ ਗੱਲ ਅਸੀਂ ਅੱਤਵਾਦੀਆਂ ਦੇ ਸਾਹਮਣੇ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜਿੱਦਾਂ ਦੀ ਮਰਜ਼ੀ ਸਾਜ਼ਿਸ਼ ਕਰ ਲਓ, ਅਸੀਂ ਹਮੇਸ਼ਾ ਆਪਸ ਦੇ ਵਿੱਚ ਇਕੱਠੇ ਰਹਾਂਗੇ।
ਭਾਰਤੀ ਸਰਕਾਰ ਨੇ ਜਿਹੜੇ ਪ੍ਰਤੀਬੰਧ ਲਗਾਏ ਨੇ, ਹੁਣ ਪਾਕਿਸਤਾਨ ਵੀ ਕੁਝ ਸਖਤੀ ਵਿਖਾ ਰਿਹਾ, ਕਿਵੇਂ ਵੇਖਦੇ ਹੋ ਜੰਗ ਵਰਗੇ ਜਿਹੜੇ ਹਾਲਾਤ ਬਣਦੇ ਨਜ਼ਰ ਆ ਰਹੇ?
ਦੇਖੋ, ਇੱਦਾਂ ਹੈ ਕਿ ਅੱਜ ਪਝੱਤਰ ਸਾਲ ਤੋਂ ਬਾਅਦ ਮੈਂ ਸੁਤੰਤਰਤਾ ਸੈਨਾਨੀ ਪਰਿਵਾਰ ਨਾਲ ਸੰਬੰਧ ਰੱਖਦਾ। ਮੇਰੇ ਦਾਦੇ ਪੜਦਾਦੇ ਸਾਰੇ ਦੇਸ਼ ਦੇ ਕੌਮੀ ਆਜ਼ਾਦੀ ਘੁਲਾਟੀਆਂ ਵਿੱਚ ਸ਼ਾਮਲ ਰਹੇ ਨੇ ਔਰ ਅਸੀਂ ਪਾਕਿਸਤਾਨ ਬਣਾਉਣ ਦੀ ਵਿਰੋਧਤਾ ਕੀਤੀ ਸੀ, ਤਾਂਹੀਓ ਅੱਜ ਪੰਜਾਬ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ ਕਿ ਸਾਡਾ ਪਰਿਵਾਰ ਪਾਕਿਸਤਾਨ ਨਹੀਂ ਗਿਆ। ਅੱਜ ਪਝੱਤਰ ਸਾਲ ਤੋਂ ਬਾਅਦ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਪਾਕਿਸਤਾਨ ਬਣਾਉਣਾ ਭਾਰਤ ਦੇ ਲੋਕਾਂ ਦੀ ਸਭ ਤੋਂ ਬੜੀ ਗਲਤੀ ਸੀ, ਇੱਕ ਐਸੀ ਗਲਤੀ ਜਿਹੜੀ ਅਸੀਂ ਹੁਣ ਨਸਲਾਂ ਤੱਕ ਭੁਗਤਦੇ ਆ ਰਹੇ ਹਾਂ। ਇਸ ਐਸੀ ਗਲਤੀ ਜਿਹੜੀ ਸਾਡੇ ਲਈ ਹੁਣ ਇੱਕ ਨਾਸੂਰ ਬਣ ਗਈ। ਅਗਰ ਉਸ ਵੇਲੇ ਕੌੜਾ ਘੁੱਟ ਪੀਤਾ ਹੁੰਦਾ, ਪਾਕਿਸਤਾਨ ਨੂੰ ਨਾ ਬਣਾਇਆ ਹੁੰਦਾ, ਨਾ ਹੀ ਬੰਗਲਾਦੇਸ਼ ਬਣਦਾ, ਤੇ ਅੱਜ ਮੇਰਾ ਖਿਆਲ ਸਾਡੀ ਸਥਿਤੀ ਐਦਾਂ ਦੇ ਨਾਪਾਕ ਅੱਤਵਾਦੀ ਹਮਲੇ ਜਿਹੜੇ ਆ ਕਦੀ ਦੇਸ਼ 'ਚ ਨਹੀਂ ਹੋ ਸਕਦੇ।
ਸਰ, ਪੰਜਾਬ ਸਮੇਤ ਉੱਤਰਾਖੰਡ ਵਰਗੇ ਕੁਝ ਰਾਜਾਂ ਦੇ ਵਿੱਚ ਕਸ਼ਮੀਰੀ ਸਟੂਡੈਂਟ ਜਿਹੜੇ ਪੜ੍ਹਦੇ ਨੇ, ਉਹਨਾਂ ਦੇ ਉੱਤੇ ਵੀ ਹਮਲੇ ਹੋ ਰਹੇ ਨੇ।
ਸਿੰਧੂ ਜਲ ਸੰਧੀ।
ਕਸ਼ਮੀਰੀ ਸਟੂਡੈਂਟਸਾਂ ਨੂੰ ਮੈਂ ਯਕੀਨ ਦਿਲਾਉਣਾ ਚਾਹੁੰਦਾ, ਰਾਤ ਮੇਰੀ ਪੰਜਾਬ ਦੇ ਡੀਜੀ ਸਾਹਿਬ ਨਾਲ ਔਰ ਏਡੀਜੀ ਰਾਏ ਸਾਹਿਬ ਨਾਲ ਔਰ ਫਿਰ ਉਹਨਾਂ ਨੇ ਏਡੀਜੀ ਸਿਨਹਾ ਸਾਹਿਬ ਦੇ ਨਾਲ ਸਾਡੀ ਆਨਲਾਈਨ ਮੀਟਿੰਗ ਹੋਈ ਸੀ, ਔਰ ਕੁਝ ਸਟੂਡੈਂਟਸ ਨੇ ਸਾਨੂੰ ਇਹ ਸੁਨੇਹਾ ਪਹੁੰਚਾਇਆ ਸੀ ਕਿ ਕੁਝ ਫਿਰਕੂ ਤਾਕਤਾਂ ਜਿਹੜੀਆਂ ਉਹ ਸਾਨੂੰ ਧਮਕੀਆਂ ਦੇ ਰਹੀਆਂ। ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਤਰਕਤਾ ਜਿਹੜੀ ਹੈ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਵਧਾਈ ਗਈ ਹੈ। ਲੇਕਿਨ ਮੈਂ ਸਟੂਡੈਂਟਾਂ ਨੂੰ ਕਹਿਣਾ ਚਾਹੁੰਦਾ, ਪੁਲਿਸ ਦਾ ਤਾਂ ਚਲੋ ਇਸ ਮਾਮਲੇ ਦੇ ਵਿੱਚ ਅਸੀਂ ਆਭਾਰ ਜਤਾਉਂਦੇ ਹਾਂ ਕਿ ਉਹਨਾਂ ਨੇ ਬਰਵਕਤ ਕਾਰਵਾਈ ਕੀਤੀ, ਲੇਕਿਨ ਸਟੂਡੈਂਟਾਂ ਨੂੰ, ਕਸ਼ਮੀਰੀ ਸਟੂਡੈਂਟਾਂ ਨੂੰ ਜਾਂ ਜਿੰਨੇ ਵੀ ਬਾਹਰਲੇ ਸਟੂਡੈਂਟ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਜਿਹੜੀ ਹੈ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਪੰਜਾਬ 'ਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ। ਇਸ ਲਈ ਉਹ ਨਿਸ਼ਚਿੰਤ ਹੋ ਕੇ ਇਸ ਸੂਬੇ ਦੇ ਵਿੱਚ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਰੱਖਣ।
ਇਮਾਮ ਸਾਹਿਬ, ਜਿਵੇਂ ਕਿ ਪੈਂਹਠ ਪੈਂਹਠ ਸਾਲ ਪੁਰਾਣੀ ਸਿੰਧੂ ਅਹ, ਜਲ ਨਦੀ ਦਾ ਜਿਹੜਾ ਸੀ ਉਹ ਤੇ ਰੋਕ ਲਗਾ ਦਿੱਤੀ ਗਈ ਹੈ, ਇਹਦਾ ਕੀ ਅਸਰ ਦਿਖੂਗਾ ਪਾਕਿਸਤਾਨ 'ਚ ਔਰ ਕੀ ਕੂਟਨੀਤੀ ਦੇ ਰਾਹੀਂ ਪਾਕਿਸਤਾਨ ਨੂੰ ਮਾਤ ਦੇ ਰਿਹਾ ਭਾਰਤ?
ਮੇਰਾ ਮੰਨਣਾ ਇਹ ਹੈ ਕਿ ਕੂਟਨੀਤੀ ਦੇ ਰਾਹੀਂ, ਉਹ ਕਹਿੰਦੇ लातों के भूत बातों से नहीं मानते, ਇੱਕ ਬਹੁਤ ਪੁਰਾਣੀ ਕਹਾਵਤ ਹੈ, ਤੇ ਮੇਰਾ ਮਕਸਦ ਕਹਿਣਾ ਹੈ ਕਿ ਕੂਟਨੀਤੀ ਦੇ ਨਾਲ ਉਹ ਮੰਨਣ ਵਾਲੇ ਹੈ ਨਹੀਂ।
ਜੀ।
ਸਾਨੂੰ ਪਹਿਲੀ ਗੱਲ ਤਾਂ ਇਹ ਕਿ ਐਡਾ ਵੱਡਾ ਹਾਦਸਾ ਹੋਇਆ ਪੂਰੇ ਦੇਸ਼ ਤੋਂ, ਪਹਿਲਾਂ ਤਾਂ ਇੱਕ ਸਾਲ ਸਾਨੂੰ ਇਹ ਹੋਇਆ ਕਿ ਵੀ ਕਸ਼ਮੀਰ ਦੇ ਹਾਲਾਤ ਚੰਗੇ ਹੋ ਗਏ, ਪੂਰੇ ਦੇਸ਼ 'ਚੋਂ ਹਜ਼ਾਰਾਂ ਲੋਕ ਜਦ ਉੱਥੇ ਘੁੰਮਣ ਜਾਣ ਲੱਗ ਪਏ ਤੇ ਐਡਾ ਵੱਡਾ ਹਾਦਸਾ ਹੋ ਗਿਆ, ਤੇ ਕਿਤੇ ਨਾ ਕਿਤੇ ਸਾਡੀ ਸਤਰਕਤਾ, ਸਾਡੀ ਸੁਰੱਖਿਆ ਦੇ ਵਿੱਚ ਜਿਹੜੀ ਚੂਕ ਹੋਈ ਹੈ, ਉਹਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਔਰ ਦੂਸਰਾ, ਜਿੱਥੇ ਤੱਕ ਸਮਝੌਤਿਆਂ ਦੀ ਗੱਲ ਹੈ, ਕੋਈ ਕਹਿਣਾ ਮੈਂ ਚਾਹੁੰਦਾ ਕਿ ਕੋਈ ਪਿਛਲੇ ਪ੍ਰਧਾਨ ਮੰਤਰੀਆਂ ਵਾਂਗੂ ਕੋਈ ਇੱਦਾਂ ਦਾ ਜੁਰਤਮੰਦ ਬੰਦਾ ਹੋਵੇ ਜਿਹਨੇ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀ। ਹੁਣ ਸਮਾਂ ਆ ਗਿਆ ਇਹਨਾਂ ਟੁਕੜਿਆਂ ਨੂੰ ਵਾਪਸ ਭਾਰਤ ਦੇ ਵਿੱਚ ਸ਼ਾਮਲ ਕਰਨ।
ਜਦੋਂ ਵੀ ਕੋਈ ਆਤੰਕੀ ਹਮਲਾ ਹੁੰਦਾ ਹੈ ਤੇ ਪਾਕਿਸਤਾਨ ਤੇ ਹੀ ਗੱਲ ਜਾਂਦੀ ਹੈ, ਕਿਤੇ ਨਾ ਕਿਤੇ ਆਤੰਕਵਾਦ ਫੈਲਾਉਣ 'ਚ ਮੇਨ ਮਕਸਦ ਹੀ ਪਾਕਿਸਤਾਨ ਦਾ।
ਦੇਖੋ, ਪਤਾ ਹੈ ਸਾਡਾ ਗੁਆਂਢੀ ਜਿਹੜਾ ਇਸ ਵੇਲੇ ਮਾੜਾ ਗੁਆਂਢੀ ਹੈ, ਪਹਿਲੇ ਦਿਨ ਤੋਂ ਹੀ ਮਾੜਾ ਗੁਆਂਢੀ ਹੈ, ਔਰ ਅਸੀਂ ਉਹਨੂੰ ਆਪਣੇ ਵਜੂਦ ਚੋਂ ਹੀ ਅਲੱਗ ਕੀਤਾ। ਤੇ ਉਸ ਤੋਂ ਬਾਅਦ ਅਗਰ ਤੁਸੀਂ ਅੱਛਾ ਦੇਖੋਗੇ ਨਾ, ਆਪਾਂ ਅਗਰ YouTube ਤੇ ਜਾਂਦੇ ਜਾਂ ਪਾਕਿਸਤਾਨ ਦੇ ਲੋਕ ਜਿਹੜੇ ਆਉਂਦੇ ਉਹ ਬੜੇ ਮਿਲਣਸਾਰ ਹੁੰਦੇ ਆ, ਲੇਕਿਨ ਉੱਥੇ ਦੀ ਜਿਹੜੀ ਸਰਕਾਰ ਹੈ, ਉੱਥੇ ਜਿਹੜੇ ਲੋਕ ਸ਼ਾਸਕ ਨੇ ਔਰ ਜਿਨ੍ਹਾਂ ਦੇ ਹੱਥ 'ਚ ਸਿਆਸਤ ਹੈ, ਉਹ ਉਹਨਾਂ ਤੋਂ ਜ਼ਿਆਦਾ ਨਾਪਾਕ ਨੇ।
ਜੀ
ਇਹਦਾ ਮਤਲਬ ਤਸਵੀਰ ਦੇ ਦੋ ਰੁਖ ਹੈ। ਹੋ ਸਕਦਾ ਜਨਤਾ 'ਚ ਕੁਝ ਐਸੇ ਲੋਕ ਹੈ ਜਿਹੜੇ ਪੰਜਾਬੀਆਂ ਨੂੰ, ਭਾਰਤ ਨੂੰ ਪਿਆਰ ਕਰਦੇ ਹੈ, ਲੇਕਿਨ ਸਰਕਾਰ 'ਚ ਤਾਂ ਸੌ ਫੀਸਦ ਉੱਥੇ ਦੀ ਜਿਹੜੀ ਸਰਕਾਰ ਹੈ ਉਹ ਸ਼ੁਰੂ ਤੋਂ ਹੀ ਸਾਡੀ ਮੁਖਾਲਫ ਹੈ, ਸ਼ੁਰੂ ਤੋਂ ਹੀ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ਾਂ ਕਰਦੀਆਂ ਆ ਰਹੀਆਂ।
ਜੀ
ਕਦੀ ਛੱਬੀ ਗਿਆਰਾਂ ਵਰਗਾ ਹਾਦਸਾ ਹੁੰਦਾ, ਕਦੀ ਪੁਲਵਾਮਾ ਵਰਗਾ ਹੁੰਦਾ ਹੈ, ਕਦੀ ਹੁਣ ਪਹਿਲਗਾਮ ਹੋ ਗਿਆ।
ਜੀ।
ਤੇ ਇਸ ਲਈ ਇਸ ਗੱਲ ਨੂੰ ਤਾਂ ਦਿਮਾਗ 'ਚੋਂ ਕੱਢ ਦਿਓ ਵੀ ਉਹ ਗੱਲਬਾਤ ਦੇ ਨਾਲ ਉਹਨਾਂ ਨੂੰ ਕੁਝ ਗੱਲ ਸਮਝ ਆਏਗੀ। ਹੁਣ ਸਮਾਂ ਹੈ, ਅਗਰ ਕੋਈ ਵੱਡੀ ਕਾਰਵਾਈ ਸਾਡੀ ਸਰਕਾਰ ਕਰਦੀ ਹੈ ਤੇ ਸਰਕਾਰ ਨੂੰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਕਿ ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕ ਜਿਹੜੇ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਉਹ ਅੱਤਵਾਦ ਦੇ ਖਿਲਾਫ ਜਿਹੜੇ ਨੇ ਉਹ ਇਕੱਠੇ ਖੜੇ ਨੇ।
ਇਮਾਮ ਸਾਹਿਬ, ਭਾਰਤੀ ਮੁਸਲਮਾਨ ਜਿਹੜੇ ਨੇ ਉਹ ਹਮੇਸ਼ਾ ਭਾਰਤ ਦੇ ਹੱਕ ਦੇ ਵਿੱਚ ਖੜਦੇ ਨੇ ਔਰ ਅਜਿਹੇ ਅੱਤਵਾਦੀ ਹਮਲਿਆਂ ਦੀ ਹਮੇਸ਼ਾ ਉਹ ਵਿਰੋਧ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾਂਦਾ।
ਜੀ।
ਤੁਹਾਡੇ ਵੱਲੋਂ ਉਹਨਾਂ ਨੂੰ ਕੀ ਸੁਨੇਹਾ?
ਮੈਂ ਜਿਹੜੇ ਲੋਕ ਭਾਰਤੀ ਮੁਸਲਮਾਨਾਂ ਨੂੰ ਟਾਰਗੇਟ ਕਰਦੇ ਹੈ, ਜਾਂ ਤਾਂ ਉਹ ਅਨਪੜ੍ਹ ਨੇ ਜਾਂ ਫਿਰ ਉਹਨਾਂ ਨੇ ਹਾਲਾਤ ਨੂੰ ਚੰਗੀ ਤਰ੍ਹਾਂ ਨਹੀਂ ਸਮਝਿਆ। ਭਾਰਤ ਪਾਕਿਸਤਾਨ ਦਾ ਜਦੋਂ ਬਟਵਾਰਾ ਹੋਇਆ, ਉਸ ਤੋਂ ਬਾਅਦ ਜਿਹੜੀਆਂ ਜੰਗਾਂ ਹੋਈਆਂ, ਉਹ 'ਚ ਬ੍ਰਿਗੇਡੀਅਰ ਉਸਮਾਨ ਨੇ, ਫਿਰ ਬ੍ਰਿਗੇਡੀਅਰ ਅਬਦੁਲ ਹਮੀਦ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਆਪਣੇ ਦੇਸ਼ ਦੀ ਰੱਖਿਆ ਜਿਹੜੀ ਹੈ ਉਹ ਕੀਤੀ ਹੈ। ਔਰ ਭਾਰਤ ਦੀ ਜੰਗ ਆਜ਼ਾਦੀ 'ਚ ਵੀ ਅੱਜ ਵੀ ਤੁਸੀਂ ਇੰਡੀਆ ਗੇਟ ਨੂੰ ਅਗਰ ਜਾ ਕੇ ਧਿਆਨ ਨਾਲ ਦੇਖੋਗੇ ਤੇ ਕੁਰ ਸ਼ਹੀਦ ਹੋਣ ਵਾਲੇ ਦੇ ਨਾਮਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਾਮ ਜਿਹੜੇ ਨੇ ਉਹ ਮੁਸਲਮਾਨਾਂ ਦੇ ਉੱਥੇ ਲਿਖੇ ਹੋਏ ਨੇ। ਇਸ ਲਈ ਅੱਜ ਵੀ ਮੁਸਲਮਾਨ ਜਿਹੜਾ ਹੈ ਕਿਸੇ ਦੇ ਡਰ ਦੀ ਵਜ੍ਹਾ ਨਾਲ ਨਹੀਂ, ਪਹਿਲਾਂ ਮੈਂ ਇਹ ਵੀ ਸਪਸ਼ਟੀਕਰਨ ਕਰ ਦੇਣਾ ਚਾਹੁੰਦਾ ਕਿ ਭਾਰਤ ਦਾ ਮੁਸਲਮਾਨ ਕਿਸੇ ਦੇ ਡਰ ਦੀ ਵਜ੍ਹਾ ਨਾਲ ਨਹੀਂ ਆਪਣੇ ਦੇਸ਼ ਨਾਲ ਪ੍ਰੇਮ ਕਰਦਾ, ਕਿਉਂਕਿ ਇਹ ਸਾਡੀ ਧਰਤੀ ਹੈ, ਅਸੀਂ ਇਸ ਧਰਤੀ ਤੇ ਜੰਮੇ ਹਾਂ, ਸਾਡਾ ਫਰਜ਼ ਬਣਦਾ, ਸਾਡਾ ਧਰਮ ਸਾਨੂੰ ਇਹ ਕਹਿੰਦਾ। ਅਸੀਂ ਅੰਗਰੇਜ਼ ਦੇ ਖਿਲਾਫ ਜਿਹੜੀ ਇਹ ਲੜਾਈ ਲੜੀ ਉਸ ਵੇਲੇ, ਉਦੋਂ ਵੀ ਸਾਨੂੰ ਪਤਾ ਸੀ ਅਸੀਂ ਘੱਟ ਗਿਣਤੀ 'ਚ ਹਾਂ ਔਰ ਅੰਗਰੇਜ਼ ਦੇ ਜਾਣ ਤੋਂ ਬਾਅਦ ਕੋਈ ਸਾਡੀ ਸਰਕਾਰ ਨਹੀਂ ਬਣਨ ਵਾਲੀ, ਲੇਕਿਨ ਆਪਣੇ ਦੇਸ਼ ਦੇ ਲਈ ਕੁਰਬਾਨੀ ਦੇਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਬਾਹਰਲੇ ਸ਼ਾਸਕਾਂ ਨੂੰ ਆਪਣੀ ਧਰਤੀ ਤੇ ਬਰਦਾਸ਼ਤ ਕਰਨਾ ਜਿਹੜਾ ਉਹ ਹਰਾਮ ਹੈ। ਇਸ ਲਈ ਮੈਂ ਉਹਨਾਂ ਸਾਰੇ ਅਨਸਰਾਂ ਨੂੰ ਜਿਹੜੇ ਕਿ ਬਹੁਤ ਛੋਟੀ ਛੋਟੀ ਤਰ੍ਹਾਂ, ਜਿਸ ਤਰ੍ਹਾਂ ਕੋਈ ਨਾਂ ਪੁੱਛ ਕੇ ਸਬਜ਼ੀ ਵਾਲਿਆਂ ਨੂੰ ਕੁੱਟ ਰਿਹਾ, ਕੋਈ ਨਾਮ ਪੁੱਛ ਕੇ ਕਿਸੇ ਰੇਹੜੀ ਵਾਲੇ ਨੂੰ ਪੁੱਛ ਰਿਹਾ, ਤੇ ਮੈਂ ਸਮਝਦਾ ਹਾਂ ਕਿ ਜਦੋਂ ਇੱਕ ਪਾਸੇ ਵੱਡਾ ਹਮਲਾ ਦੇਸ਼ ਦੇ ਉੱਤੇ ਹੋਇਆ ਹੋਵੇ ਔਰ ਦੁਸ਼ਮਣ ਨੇ ਕੋਸ਼ਿਸ਼ ਕੀਤੀ ਹੋਵੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਦੀ, ਤੇ ਫਿਰ ਉਸ ਤੋਂ ਬਾਅਦ ਦੂਜੇ ਪਾਸੇ ਕੁਝ ਫਿਰਕੂ ਲੋਕ ਜਿਹੜੇ ਹੈ ਉਹ ਸਿਰਫ ਆਪਣਾ ਨਾਂ ਚਮਕਾਉਣ ਦੇ ਲਈ ਜਾਂ ਆਪਣੀ ਲੀਡਰੀ ਚਮਕਾਉਣ ਦੇ ਲਈ ਅਗਰ ਉਹ ਐਸੀ ਗੱਲ ਕਰਦੇ ਤੇ ਬੜੀ ਮੰਦਭਾਗੀ ਗੱਲ ਹੈ ਜੀ।
ਠੀਕ ਹੈ।